ਬਾਬਾ ਜੀ, ਜਿੱਦਾਂ ਕਸ਼ਮੀਰ ਘੁੰਮਣ ਗਏ ਸੈਲਾਨੀਆਂ ਤੇ ਨਿਹੱਥਿਆਂ ਤੇ ਇੱਕ ਅੱਤਵਾਦੀ ਹਮਲਾ ਹੋਇਆ, ਪਰ ਉਸ ਹਮਲੇ ਨੂੰ ਹਿੰਦੂ ਮੁਸਲਮਾਨ ਦੀ ਜਿਹੜੀ ਆ ਉਹ ਰੰਗਤ ਦਿੱਤੀ ਜਾ ਰਹੀ ਆ।
ਜੀ ਹੂੰ। ਜੀ।
ਤੇ ਤੁਹਾਡਾ ਕੀ ਕਹਿਣਾ ਇਸ ਤੇ?
ਦੇਖੋ, ਆਪਣੀ ਤਾਂ ਪ੍ਰਮਾਤਮਾ ਅੱਗੇ ਇੱਕੋ ਹੀ ਦੁਆ ਆ ਤੇ ਇਸ ਤਰ੍ਹਾਂ ਦੀਆਂ ਘਟਨਾ ਨਹੀਂ ਹੋਣੀਆਂ ਚਾਹੀਦੀਆਂ। ਇਨਸਾਨੀਅਤ ਦਾ ਘਾਣ, ਇਨਸਾਨੀਅਤ ਦਾ ਖੂਨ ਕਰਨੇ ਵਾਲਾ ਚਾਹੇ ਕੋਈ ਵੀ ਹੋਵੇ, ਜਿਹਨੇ ਵੀ ਕੀਤਾ ਹੈ, ਬਹੁਤ ਮਾੜੀ ਘਟਨਾ ਕੀਤੀ ਹੈ। ਇਸ ਘਟਨਾ ਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ। ਜਿਹਨੇ ਵੀ ਕੀਤੀ ਹੈ, ਲਾਹਨਤੀ ਹੋਵੇਗਾ ਜਿਹਨੇ ਇਹ ਘਟਨਾ ਕੀਤੀ। ਇਹਦੇ ਨਾਲ ਕੋਈ ਧਰਮੀ ਪੁਰਸ਼ ਨਹੀਂ ਜੁੜ ਸਕਦਾ, ਕਿਉਂਕਿ ਧਰਮੀ ਜਿਹੜਾ ਬੰਦਾ ਹੁੰਦਾ ਨਾ, ਉਹ ਤਾਂ ਧਰਮ ਦੇ ਕੰਮ ਕਰਦਾ, ਉਹ ਤਾਂ ਧਰਮ ਦੀ ਪਹਿਚਾਣ ਕਰਦਾ, ਉਹ ਤਾਂ ਲੋਕਾਂ ਦੀ ਹੈਲਪ ਕਰਦਾ। ਤਾਂ ਜਿਹੜਾ ਇਦਾਂ ਦੀਆਂ ਘਿਨਾਉਣੀਆਂ ਹਰਕਤਾਂ ਕਰਦਾ, ਉਹ ਤਾਂ ਫਿਰ ਇਨਸਾਨ ਕਹਾਉਣੇ ਦੇ ਵੀ ਲਾਇਕ ਨਹੀਂ। ਜਿਹਨੇ ਇਨਸਾਨੀਅਤ ਦਾ ਹੀ ਘਾਣ ਕਰ ਦਿੱਤਾ, ਉਹ ਕਿਹੜਾ ਇਨਸਾਨ?
ਬਾਬਾ, ਜਿੱਦਾਂ ਉਹਦਾ ਸ਼ਹੀਦ ਹੋਣ ਵਾਲੇ ਪਰਿਵਾਰਾਂ ਦੀਆਂ ਮਹਿਲਾਵਾਂ, ਜਿਨ੍ਹਾਂ ਦੇ ਵਿਆਹ ਨੂੰ ਹਲੇ ਸੱਤ ਦਿਨ ਹੋਏ ਸੀਗੇ, ਤੇ ਹੋਰ ਵੀ ਪਰਿਵਾਰ ਆ ਜਿਨ੍ਹਾਂ ਦੇ ਬੱਚੇ ਸੀਗੇ, ਤੇ ਇਹਨਾਂ ਪਰਿਵਾਰਾਂ ਬਾਰੇ ਤੁਸੀਂ ਕਿਹੜੇ ਸ਼ਬਦ ਕਹਿਣਾ ਚਾਹੁੰਦੇ?
ਜੀ ਜੀ ਹੂੰ ਦੇਖੋ, ਉਹਨਾਂ ਪਰਿਵਾਰਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ? ਜਿਹੜਾ ਉਹਨਾਂ ਨਾਲ ਘਾਟਾ ਸਹਿਆ, ਕਿਸੇ ਦਾ ਪਤੀ ਨਹੀਂ ਰਿਹਾ, ਕਿਸੇ ਦਾ ਪੁੱਤ ਨਹੀਂ ਰਿਹਾ, ਕਿਸੇ ਦੇ ਮੰਨ ਲਓ ਜਾਣੀ ਕਿ ਭਰਾ ਪੂਰਾ ਹੋ ਗਿਆ, ਕਿਸੇ ਦਾ ਆਸ ਪੜੋਸ ਪੂਰਾ ਹੋ ਗਿਆ ਹੋਏਗਾ। ਬਹੁਤ ਭਾਰੀ ਗਿਣਤੀ ਦੇ ਵਿੱਚ ਉੱਥੇ ਜਿਹੜਾ ਘਾਤਕ ਹਮਲਾ ਹੋਇਆ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਆਪਾਂ ਕਿਹੜੇ ਮਨ ਨਾਲ ਕਹੀਏ ਕਿ ਉਹਨਾਂ ਪਰਿਵਾਰਾਂ ਦਾ ਦਰਦ ਕੀ ਹੋਵੇਗਾ? ਆਪਣਾ ਸੁਣਨੇ ਵਾਲਿਆਂ ਦਾ, ਦੇਸ਼ ਵਾਲਿਆਂ ਨੇ ਸੁਣਿਆ, ਦੇਖੋ ਕਿੰਨੇ ਦੁਖੀ ਹੋਏ ਲੋਕ। ਕੋਈ ਦੇਸ਼ ਦਾ ਬੰਦਾ ਆਪਣਾ ਆਪ ਖੋ ਕੇ ਬੈਠ ਗਿਆ ਤੇ ਇਹ ਹੋਇਆ ਕੀ ਆ ਦੇਸ਼ ਦੇ ਵਿੱਚ? ਬਹੁਤ ਮਾੜੀ ਘਟਨਾ ਹੋਈ। ਉਹਨਾਂ ਪਰਿਵਾਰਾਂ ਨੂੰ ਜਿਹੜਾ ਘਾਟਾ ਪਿਆ, ਉਹ ਕਦੀ ਵੀ ਨਾ ਪੂਰਾ ਹੋਣੇ ਵਾਲਾ ਘਾਟਾ ਆ। ਤੇ ਪ੍ਰਮਾਤਮਾ ਅੱਗੇ ਇੱਕੋ ਹੀ ਦੁਆ ਆ ਕਿ ਇਸ ਤਰ੍ਹਾਂ ਦੀਆਂ ਘਟਨਾ ਨੂੰ ਆਪਣਾ ਆਸ਼ੀਰਵਾਦ ਦੇ ਕੇ ਰੋਕੇ, ਇਸ ਦੁਨੀਆ ਦੀ ਹੈਲਪ ਕਰੇ, ਬੰਦਿਆਂ ਦੀ ਹੈਲਪ ਕਰੇ, ਕਿਉਂਕਿ ਇੱਡਾ ਵੱਡਾ ਘਾਟਾ ਜਿੱਥੇ ਬੰਦਿਆਂ ਦਾ ਘਾਣ ਹੁੰਦਾ, ਉਹ ਕੋਈ ਵੀ ਪੂਰਾ ਨਹੀਂ ਕਰ ਸਕਦਾ। ਪਰਮਾਤਮਾ ਵੀ ਇਸ ਘਾਟੇ ਨੂੰ ਪੂਰਾ ਨਹੀਂ ਕਰ ਸਕਦਾ। ਉਹਨਾਂ ਪਰਿਵਾਰਾਂ ਨੂੰ ਜੋ ਕੁਛ ਮਦਦ ਬਣਦੀ ਮਦਦ ਦੇ ਦਿੱਤੀ ਜਾਵੇ, ਲੇਕਿਨ ਜਿਨ੍ਹਾਂ ਦੇ ਘਰੋਂ ਜੀਵ ਚਲ ਗਏ, ਉਹ ਉਹਨਾਂ ਦੇ ਵਾਸਤੇ ਘਾਟਾ ਕਦੀ ਪੂਰਾ ਹੋਣੇ ਵਾਲਾ ਹੀ।
ਜਿੱਦਾਂ ਕਈ ਆਗੂ ਆ ਜਿਹੜੇ ਇਸ ਮਸਲੇ ਨੂੰ ਜਿਹੜੀ ਆ ਹਵਾ ਦੇ ਰਹੇ ਆ, ਤੇ ਉਹਨਾਂ ਨੂੰ ਬਿਆਨ ਇਹ ਦਿੱਤੇ ਜਾ ਰਹੇ ਆ ਵੀ ਸਾਨੂੰ ਅਹ, ਬਾਰਡਰਾਂ ਤੇ ਪਾਕਿਸਤਾਨ ਭੇਜਿਆ ਜਾਵੇ, ਅਸੀਂ ਪਾਕਿਸਤਾਨ ਤਬਾਹ ਕਰ ਦੇਵਾਂਗੇ, ਅਸੀਂ ਪਾਕਿਸਤਾਨ ਖਤਮ ਕਰ ਦੇਵਾਂਗੇ।
ਜੀ ਜੀ। ਜੀ ਜੀ।
ਅਜਿਹੇ ਲੋਕਾਂ ਨੂੰ ਤੁਹਾਨੂੰ ਅਹ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਕਿ ਜਦੋਂ ਕਿਸੇ ਘਰ ਦੇ ਉੱਤੇ ਭਾਰੀ ਆਉਂਦੀ ਆ ਹਨਾ, ਤੇ ਪੂਰੇ ਪਰਿਵਾਰ ਨੂੰ ਇਕੱਠਾ ਹੋਣਾ ਪੈਂਦਾ। ਔਰ ਜਿਹੜਾ ਕੋਈ ਆਪਣਾ ਦੁਸ਼ਮਣ ਹੁੰਦਾ, ਪੂਰਾ ਜਵਾਬ ਵੀ ਉਹਦੇ ਵੱਲੋਂ ਪੂਰੇ ਪਰਿਵਾਰ ਦੇਣ ਦਾ, ਪਿੰਡ ਵਾਲੇ ਦੇਣ ਦੇ ਆ, ਮੁਹੱਲੇ ਵਾਲੇ ਦੇਣ ਦੇ ਆ। ਜਿਹੜੇ ਚੰਗੇ ਲੋਕ ਆ, ਉਹ ਤਾਂ ਜ਼ੁਲਮ ਦੇ ਖਿਲਾਫ ਸਦਾ ਹੀ ਖੜੇ ਹੁੰਦੇ ਆ। ਬਾਕੀ ਰਹੀ ਸਿਆਸੀ ਬੰਦਿਆਂ ਦੀ ਗੱਲ, ਜਿਹੜੇ ਲੀਡਰ ਆ ਹਨਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪਹਿਲਾਂ ਤਾਂ ਆਪਣੇ ਆਪਣੇ ਪਰਮਾਤਮਾ ਅੱਗੇ ਇਹ ਦੁਆ ਕਰੋ ਕਿ ਇਸ ਤਰ੍ਹਾਂ ਦਾ ਸਮਾਂ ਆਪਾਂ ਦੇਖੀਏ ਹੀ ਨਾ।
ਕਿਉਂਕਿ ਜਿਹੜੀ ਲੜਾਈ ਲੱਗਣੀ ਆ ਨਾ, ਇਹ ਕਹਿਣੀ ਬਹੁਤ ਸੌਖੀ ਆ, ਇਹਦੇ ਫਿਰ ਬਾਅਦ ਚ ਇਲਜ਼ਾਮ ਕਿੰਨੇ ਭੁਗਤਣੇ ਪੈਂਦੇ ਮਾੜੇ, ਉਹ ਬਹੁਤ ਜ਼ਿਆਦਾ। ਪਰਮਾਤਮਾ ਕਿਰਪਾ ਕਰੇ ਕਿਸੇ ਨੂੰ ਇਦਾਂ ਦਾ ਸਮਾਂ ਨਾ ਦੇਖਣਾ ਮਿਲੇ। ਲੋਕਾਂ ਨੂੰ ਆਪਣੇ ਘਰ ਛੱਡਣੇ ਪੈਂਦੇ ਆ, ਆਪਣੇ ਪਰਿਵਾਰ ਛੱਡਣੇ ਪੈਂਦੇ ਆ, ਦੇਸ਼ਾਂ ਦੇ ਉੱਤੇ ਬਹੁਤ ਭਾਰੀ ਪੈ ਜਾਂਦੀ ਹੈ। ਤੇ ਬਾਕੀ ਦੂਸਰੀ ਬੇਨਤੀ ਜਿਹੜੀ ਤੁਸੀਂ ਪੁੱਛਦੇ ਕਿ ਇਹਨਾਂ ਨੂੰ ਕੀ ਕਹਿਣਾ, ਇਹਨਾਂ ਨੂੰ ਆਪਾਂ ਕੁਝ ਨਹੀਂ ਕਹਿਣਾ। ਇਹਨਾਂ ਨੂੰ ਤਾਂ ਆਪਾਂ ਇੰਨਾ ਹੀ ਕਵਾਂਗੇ ਕਿ ਕੀ ਤੁਹਾਨੂੰ ਆਪਣੀ ਸਰਕਾਰ ਦੇ ਉੱਤੇ, ਕੀ ਤੁਹਾਨੂੰ ਆਪਣੀ ਫੌਜ ਦੇ ਉੱਤੇ, ਕੀ ਜਿਹੜੇ ਦੇਸ਼ ਦੇ ਚੰਗੇ ਲੀਡਰ ਆ, ਦੇਸ਼ ਦਾ ਪ੍ਰਧਾਨ ਮੰਤਰੀ ਇਸ ਵੇਲੇ ਮੋਦੀ ਸਾਹਿਬ ਵਰਗਾ, ਕਿੰਨੇ ਲੀਡਰ ਵੀ ਵਧੀਆ ਹੈਗੇ ਆ, ਆਪਣੇ ਪੰਜਾਬ ਦਾ ਹੀ ਪ੍ਰਧਾਨ ਮੁੱਖ ਮੰਤਰੀ ਲਾ ਲਓ, ਭਗਵੰਤ ਮਾਨ ਵਰਗੀ ਸਰਕਾਰ ਜਿਹੜੀ ਚੱਲ ਰਹੀ ਆ, ਜਾਂ ਜਿਹੜੀਆਂ ਪਹਿਲਾਂ ਸਰਕਾਰਾਂ ਚੱਲੀਆਂ, ਚਾਹੇ ਸਰਕਾਰਾਂ ਹੁਣ ਮੌਕੇ ਸਿਰ ਹੋਣ ਚਾਹੇ ਨਾ ਹੋਣ, ਲੀਡਰ ਤਾਂ ਉਹਨਾਂ ਦੇ ਬੈਠੇ ਹਨ, ਚਾਹੇ ਉਹ ਸਾਬਕਾ ਹੀ ਹੋ ਕੇ ਬੈਠੇ ਹੋਣ ਲੇਕਿਨ ਬੈਠੇ ਹਨ। ਇੱਥੇ ਪੁਲਿਸ ਦੇ ਜਿਹੜੇ ਵੱਡੇ ਵੱਡੇ ਅਫਸਰ ਉਹ ਵੀ ਤਾਂ ਰਿਟਾਇਰ ਹੋ ਕੇ ਇਸੇ ਹੀ ਦੇਸ਼ ਦੇ ਵਿੱਚ ਬੈਠੇ ਆ ਜਿਹੜੇ ਹੈਗੇ। ਫੌਜ ਦੇ ਕਿੱਡੇ ਕਿੱਡੇ ਵੱਡੇ ਅਫਸਰ ਆ ਜਿਹੜੇ ਪੈਨਸ਼ਨ ਲੈ ਕੇ ਬੈਠੇ ਆ, ਉਹ ਵੀ ਤਾਂ ਹੈਗੇ ਆ ਹਨਾ। ਤੇ ਫੌਜ ਵੀ ਹੈਗੀ ਆ, ਪੁਲਿਸ ਵੀ ਹੈਗੀ ਆ, ਸਾਰਾ ਪ੍ਰਸ਼ਾਸਨ ਬੀਐਸਐਫ ਆ, ਉੱਤੇ ਬੈਠ ਕੇ ਕਿੰਨੇ ਵਧੀਆ ਵਿਚਾਰ ਕਰਨੇ ਵਾਲੇ ਆ, ਉਹ ਦੇਸ਼ ਦੀ ਰੱਖਿਆ ਕਰਨੇ ਵਾਸਤੇ ਆ, ਉਹਨਾਂ ਨੇ ਰੱਖਿਆ ਕਰ ਲੈਣੀ ਆ। ਜਦੋਂ ਕਿਤੇ ਖਤਰਾ ਪਿਆ ਹਨਾ ਤੇ ਫੌਜ ਜਵਾਬ ਦੇਣੇ ਨੂੰ ਬੈਠੀ ਆ, ਸਰਕਾਰ ਜਵਾਬ ਦੇਣੇ ਨੂੰ ਬੈਠੀ ਆ। ਅਸੀਂ ਇਸ ਸਰਕਾਰ ਦੇ, ਇੰਡੀਆ ਸਰਕਾਰ ਦੇ, ਜਦੋਂ ਆਪਾਂ ਭਾਰਤ ਦੇ ਵਿੱਚ ਰਹਿ ਰਹੇ ਹਾਂ ਹਨਾ, ਤੇ ਸਾਰੇ ਆਪਾਂ ਪਰਿਵਾਰ ਆ ਭਾਰਤ ਦਾ, ਭਾਰਤ ਸਾਰਿਆਂ ਦਾ ਹੀ ਆ। ਤੇ ਜਿਨ੍ਹਾਂ ਨੇ ਜ਼ਿੰਮੇਵਾਰੀ ਲਈ ਉਹ ਆ, ਕੀ ਆਪਾਂ ਉਹਨਾਂ ਨੂੰ ਜ਼ਿੰਮੇਵਾਰ ਨਹੀਂ ਸਮਝਦੇ? ਉਹਨਾਂ ਨੂੰ ਜਵਾਬ ਦੇਣਾ ਨਹੀਂ ਆਉਂਦਾ? ਪਹਿਲੀ ਗੱਲ, ਇਦਾਂ ਦਾ ਪ੍ਰਮਾਤਮਾ ਮੌਕਾ ਲਿਆਵੇ ਹੀ ਨਾ। ਜੇ ਕਿਤੇ ਆ ਗਿਆ ਤੇ ਇਤਿਹਾਸ ਪਹਿਲਾਂ ਦੇ ਕੱਢ ਕੇ ਦੇਖ ਲਓ, ਚਾਹੇ ਕਿਸੇ ਨੇ ਪੰਜਾਬ ਦੇ ਉੱਤੇ ਹਮਲਾ ਕਰਨੇ ਦੀ ਕੋਸ਼ਿਸ਼ ਕੀਤੀ ਹੋਵੇ, ਚਾਹੇ ਇੰਡੀਆ ਦੇ ਉੱਤੇ ਹਮਲਾ ਕਰਨੇ ਦੀ ਕੋਸ਼ਿਸ਼ ਕੀਤੀ ਹੋਵੇ, ਤੇ ਮੌਕੇ ਦੇ ਪ੍ਰਸ਼ਾਸਨ ਨੇ, ਮੌਕੇ ਦੀ ਗਵਰਨਮੈਂਟ ਨੇ, ਮੌਕੇ ਦੇ ਰਾਜਿਆਂ ਨੇ, ਜਿਹੜੇ ਵਜ਼ੀਰ ਸਨ, ਉਹਨਾਂ ਨੇ ਕਿੱਦਾਂ ਦਾ ਜਵਾਬ ਦਿੱਤਾ, ਇਤਿਹਾਸ ਦੇ ਵਿੱਚ ਦਰਜ ਆ ਕਿ ਅੱਜ ਤੱਕ ਇੰਡੀਆ ਦੇ ਉੱਤੇ ਕਿਸੇ ਦੀ ਫਤਿਹ ਨਹੀਂ ਪ੍ਰਾਪਤ ਹੋ ਸਕੀ, ਤੇ ਗਾਹਾਂ ਕਿਹੜਾ ਦੇਸ਼ ਆ ਕੇ ਇਸ ਇੰਡੀਆ ਦੇ ਉੱਤੇ ਫਤਿਹ ਕਰ ਲਏਗਾ? ਇੱਥੇ ਦੇ ਜਵਾਨ ਆਪਣਾ ਆਪ ਕੁਰਬਾਨ ਕਰਨੇ ਲਈ ਤਿਆਰ ਆ। ਇੱਥੇ ਦਾ ਦੇਸ਼ ਦਾ ਹਰ ਇੱਕ ਨਾਗਰਿਕ, ਕੱਲੇ ਲੀਡਰ ਨਹੀਂ, ਇਹ ਜਿਹੜੇ ਮਤਲਬ ਧਾਰਮਿਕ ਲੀਡਰ ਇਹੀ ਨਹੀਂ ਕੱਲੇ ਤਿਆਰ, ਸਾਰਾ ਦੇਸ਼ ਹੀ ਇਸ ਕੁਰਬਾਨੀ ਨੂੰ ਦੇਣੇ ਵਾਸਤੇ ਤਿਆਰ ਆ। ਔਰ ਖਾਸ ਕਰਕੇ ਪੰਜਾਬੀਆਂ ਦੀ ਤਾਂ ਹਰ ਥਾਂ ਤੇ ਬੱਲੇ ਬੱਲੇ ਰਹੀ ਆ। ਪੰਜਾਬ ਤਾਂ ਕੁਰਬਾਨੀ ਦੇਣੇ ਨੂੰ ਪਹਿਲਾਂ ਹੀ ਗਿਣਿਆ ਗਿਆ। ਜਦੋਂ ਕਿਤੇ ਫਿਰ ਦੁਸ਼ਮਣ ਅੱਗ ਦੀ ਭੱਠੀ ਬਾਲੇਗਾ ਹਨਾ, ਤੇ ਪੂਰਾ ਦੇਸ਼ ਉਹਦੇ 'ਚ ਕੁੱਦਣੇ ਲਈ ਤਿਆਰ ਆ। ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਨੀ। ਲੇਕਿਨ ਬੜੇ ਅਫਸੋਸ ਨਾਲ ਮੈਂ ਕਹਿ ਰਿਹਾ ਕਿ ਜਿਹੜੇ ਇਹ ਵੱਡੀਆਂ ਵੱਡੀਆਂ ਫੜਾਂ ਮਾਰਦੇ ਆ ਨਾ ਵਿਦੇਸ਼ ਵਾਲੇ, ਚਾਹੇ ਉਹ ਪਾਕਿਸਤਾਨ ਵਾਲੇ ਹੋਣ, ਪਹਿਲਾਂ ਪਿਛਲੇ ਇਤਿਹਾਸ ਫਰੋਲ ਕੇ ਦੇਖ ਲੈਣ, ਸਾਡੇ ਇਸ ਧਰਤੀ ਦੇ ਉੱਤੇ ਗੁਰੂ ਸਾਹਿਬਾਨ ਇਦਾਂ ਦੇ ਹੋਏ ਆ ਜਿਨ੍ਹਾਂ ਨੇ ਮੂੰਹ ਤੋੜਵਾ ਜਵਾਬ ਦਿੱਤਾ, ਉਹਨਾਂ ਦਾ ਰਾਜਪਾਤ ਜੜੋਂ ਪੱਟ ਕੇ ਰੱਖ ਦਿੱਤਾ। ਉਹ ਇੱਥੇ ਇਸ ਧਰਤੀ ਦੇ ਉੱਤੇ ਹੋਏ ਆ। ਤੇ ਹੁਣ ਵੀ ਨਰਿੰਦਰ ਮੋਦੀ ਵਰਗੀ ਸਰਕਾਰ ਜਿਹੜੇ ਚਲਾ ਰਹੇ ਉਹ ਕਿਤੇ ਘੱਟ ਆ?
ਉਹਨਾਂ ਦੀ ਯੋਜਨਾ ਕਿਤੇ ਘੱਟ ਆ? ਉਹਨਾਂ ਦੇ ਕੋਲ ਦਿਮਾਗ ਕਿਤੇ ਘੱਟ ਆ? ਭਗਵੰਤ ਮਾਨ ਪੰਜਾਬ ਨੂੰ ਸੰਭਾਲੇਗਾ, ਨਰਿੰਦਰ ਮੋਦੀ ਨੇ ਦੇਸ਼ ਪੂਰਾ ਸੰਭਾਲਿਆ ਆ, ਤੇ ਵਰਲਡਾਂ ਦੇ ਵਿੱਚ ਤਾਂ ਨਰਿੰਦਰ ਮੋਦੀ ਦੀ ਜੈ ਜੈਕਾਰ, ਇੰਡੀਆ ਸਰਕਾਰ ਦੀ ਜੈ ਜੈਕਾਰ ਹੋ ਰਹੀ ਆ। ਤੇ ਇਹ ਲੀਡਰਾਂ ਨੂੰ ਦੱਸੋ ਵੀ ਤੁਹਾਨੂੰ ਯਕੀਨ ਹੋਣਾ ਚਾਹੀਦਾ। ਤੁਸੀਂ ਮਾਣ ਕਰਕੇ ਇਹ ਦੱਸੋ ਕਿ ਸਾਡੀ ਤੁਹਾਡੇ ਲਈ ਸਰਕਾਰ ਹੀ ਬਹੁਤ ਆ। ਪਬਲਿਕ ਦਾ ਤੇ ਵਾਲ ਵੀ ਨਹੀਂ ਵਿੰਗਾ ਕਰ ਸਕਦੇ ਜਿੰਨਾ ਚਿਰ ਚੰਗੀ ਸਰਕਾਰ ਬੈਠੀ ਹੈ। ਇੰਨਾ ਕੁਛ ਹੀ ਮੈਂ ਕਹਿਣਾ ਜੀ।
ਜਿੱਦਾਂ ਰੱਬ ਨਾ ਹੀ ਕਰੇ ਵੀ ਜੰਗ ਹੋਵੇ, ਦੋਵਾਂ ਦੇਸ਼ਾਂ ਦਾ ਪਿਆਰ ਜਿਹੜਾ ਆ, ਹਿੰਦੂ ਮੁਸਲਮ ਸਿੱਖ ਦਾ ਪਿਆਰ ਜਿਹੜਾ ਬਣਿਆ ਰਵੇ।
ਜੀ। ਜੀ। ਜੀ।
ਪਰ ਫਿਰ ਵੀ ਜੇ ਜੰਗ ਦਾ ਮਾਹੌਲ ਬਣਦਾ ਆ, ਜੰਗ ਹੁੰਦੀ ਆ, ਤੇ ਇਸੇ ਵਿੱਚ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਜੀ। ਜੀ। ਦੇਖੋ, ਲੋਕਾਂ ਨੂੰ ਆਪਾਂ ਇੱਕੋ ਹੀ ਬੇਨਤੀ ਕਰਾਂਗੇ, ਲੋਕੀ ਬਹੁਤ ਸੂਝਵਾਨ ਆ, ਇਸ ਦੇਸ਼ ਦੇ ਵਸਨੀਕਾਂ ਨੂੰ ਕੋਈ ਸਮਝਾਉਣੇ ਦੀ ਲੋੜ ਨਹੀਂ। ਬਹੁਤ ਸਮਝਦਾਰ ਆ, ਮੰਨ ਲੈ ਜਾਣ ਕਿ ਪੂਰੀ ਦੁਨੀਆ ਵਾਲੇ ਲੋਕ ਬਹੁਤ ਸਮਝਦਾਰ ਆ, ਲੇਕਿਨ ਇੰਡੀਆ ਵਾਲੇ ਬੰਦੇ ਜਿਹੜੇ ਆ, ਜਿਹੜੇ ਆਪਣੇ ਦੇਸ਼ ਦੇ ਬੰਦੇ ਆ, ਉਹ ਤਾਂ ਬਹੁਤ ਸੂਝਵਾਨ ਆ। ਉਹਨਾਂ ਨੇ ਤਾਂ ਵੱਡੇ ਵੱਡੇ ਮੋਰਚਿਆਂ ਦੇ ਉੱਤੇ ਫਤਿਹ ਪਾਈ ਆ, ਵੱਡੇ ਵੱਡੇ ਸਾਰੇ ਕੰਮ ਕੀਤੇ ਆ, ਉਹਨਾਂ ਨੇ ਮੋਹਰੇ ਹੋ ਕੇ ਕੀਤੇ ਆ, ਔਰ ਸਾਰੇ ਮੋਹਰੇ ਹੋ ਕੇ ਚੱਲਣੇ ਵਾਲੇ ਇਹ ਮੋਢੀ ਆ। ਤਾਂ ਮੇਰੇ ਦੇਸ਼ ਵਾਲਿਆਂ ਨੂੰ, ਆਪਣੇ ਦੇਸ਼ ਵਾਲਿਆਂ ਨੂੰ ਇੱਕੋ ਹੀ ਬੇਨਤੀ ਆ ਮੇਰੀ ਕਿ ਜਿਸ ਵੇਲੇ ਕੋਈ ਇਦਾਂ ਦਾ ਹਾਲਾਤ, ਵੈਸੇ ਤਾਂ ਪ੍ਰਮਾਤਮਾ ਕਿਰਪਾ ਕਰੇ ਨਾ ਬਣੇ, ਅਗਰ ਕਿਤੇ ਬਣਦਾ ਦੇਖਦੇ ਹਾਂ ਨਾ, ਤਾਂ ਫਿਰ ਇਹ ਨਾ ਸੋਚਿਓ ਕਿ ਇਸ ਵੇਲੇ ਸਰਕਾਰ ਕਿਹਦੀ ਆ, ਇਸ ਵੇਲੇ ਕਿਹੜਾ ਵਜ਼ੀਰ ਆ, ਕਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਕਿਹੜੀ ਪਾਰਟੀ ਦਾ, ਇਹ ਨਹੀਂ ਵਿਚਾਰਨਾ। ਜਿਹੜੇ ਸਾਬਕਾ ਆ ਉਹ ਵੀ, ਜਿਹੜੇ ਪਹਿਲਾਂ ਪਾਰਟੀਆਂ ਰਾਜ ਕਰਕੇ ਗਈਆਂ ਉਹ ਵੀ, ਪਬਲਿਕ ਵੀ, ਤਾਂ ਜਿਹੜੀ ਹੁਣ ਦੀ ਮੌਕੇ ਦੀ ਸਰਕਾਰ ਆ, ਪਹਿਲਾਂ ਤਾਂ ਮੌਕੇ ਦੀ ਸਰਕਾਰ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਦੇਸ਼ ਵਾਲੇ ਖੜੇ ਹੋ ਜਾਓ। ਜੋ ਉਹਨਾਂ ਦਾ ਫੈਸਲਾ ਹੋਵੇ ਉਹ ਸਿਰ ਮੱਥੇ ਮਨਜ਼ੂਰ ਕਰੋ। ਜਿੱਦਾਂ ਵੀ ਸਥਿਤੀ ਹੋਵੇ ਉਹਦੇ ਵਿੱਚ ਨਜਿੱਠਣੇ ਨੂੰ ਤਿਆਰ ਰਹੋ। ਤੇ ਜਿੰਨੇ ਵੀ ਲੀਡਰ ਸਾਹਿਬਾਨ ਆ, ਚਾਹੇ ਉਹ ਹੁਣ ਪਾਰਟੀ 'ਚ ਹੈਗੇ ਆ ਚਾਹੇ ਨਹੀਂ, ਉਹ ਵੀ ਆਪਣਾ ਇਕੱਠ ਬਣਾ ਕੇ ਰੱਖਣ, ਕਿਉਂਕਿ ਜਿਸ ਪਰਿਵਾਰ ਦੇ ਵਿੱਚ ਇਕੱਠ ਹੁੰਦਾ ਨਾ, ਉੱਥੇ ਫਿਰ ਦੂਸਰਾ ਕੁਝ ਨਹੀਂ ਕਰ ਸਕਦਾ। ਜਦੋਂ ਵੀ ਕੁਝ ਹੋਣਾ ਉਸ ਵੇਲੇ ਫੁੱਟ ਪਵਾ ਕੇ ਕਰਨਾ। ਤੇ ਦੂਸਰੀ ਮੇਰੀ ਬੇਨਤੀ ਇਹ ਆ ਕਿ ਇਹ ਜਿਹੜਾ ਦੇਸ਼ ਆ ਨਾ, ਇਸ ਦੇਸ਼ ਦੇ ਮਿਨਿਸਟਰ ਆ, ਇਸ ਦੇਸ਼ ਦੀ ਫੌਜ ਆ, ਇਹ ਸੁੱਤੀ ਪਈ ਨਹੀਂ ਹੈਗੀ। ਇਹ ਬਹੁਤ ਅੱਗੇ ਹੋ ਕੇ ਸੋਚਣੇ ਵਾਲੀ ਆ। ਐਵੇਂ ਨਾ ਸਮਝ ਲਵੇ ਕਿ ਕੋਈ ਮੋਦੀ ਨੂੰ ਪਤਾ ਹੀ ਨਹੀਂ ਲੱਗਣਾ ਪਿਆ ਕੀ ਆ। ਮੋਦੀ ਨੂੰ ਤਾਂ ਬਹੁਤ ਚਿਰ ਪਹਿਲਾਂ ਤੋਂ ਬੁੱਝ ਲੈਂਦਾ ਕਿ ਕਿਹੜਾ ਬੰਦਾ ਕੀ ਸੋਚਦਾ। ਮਤਲਬ ਯਾਨੀ ਕਿ ਇਹ ਸੁੱਤਿਓ ਨਹੀਂ ਹੈਗੇ, ਲੇਕਿਨ ਇਹ ਉਹ ਸ਼ੇਰ ਆ, ਬੱਬਰ ਸ਼ੇਰ ਆ ਇਸ ਦੇਸ਼ ਦੀ ਫੌਜ, ਇਸ ਦੇਸ਼ ਦੀ ਪੁਲਿਸ, ਇਸ ਦੇਸ਼ ਦੇ ਵੱਡੇ ਵੱਡੇ ਜਿਹੜੇ ਸਰਕਾਰੀ ਮਹਿਕਮੇ, ਉਹ ਬੱਬਰ ਸ਼ੇਰ ਆ। ਚਾਹੇ ਉਹ ਪੰਜਾਬ ਸਰਕਾਰ ਨੂੰ ਚਲਾਉਂਦਾ ਹੋਵੇ ਤੇ ਚਾਹੇ ਕੁਝ ਵੀ, ਉੱਤੇ ਬੱਬਰ ਸ਼ੇਰ ਬੈਠੇ ਆ। ਤਾਂ ਮੈਂ ਸਿਆਣਿਆਂ ਤੋਂ ਸੁਣਿਆ ਕਿ ਆ ਜਿੱਦਾਂ ਹੁਣ ਬੱਬਰ ਭਾਂਕੀਆਂ ਆ ਰਹੀਆਂ ਹਨਾ, ਇਦਾਂ ਹੀ ਇੱਕ ਕਹਿੰਦੇ ਮੰਨ ਲੈ ਜਾਣ ਕਿ ਸ਼ਿਕਾਰ ਤਾਂ ਨਿਕਲਿਆ ਗਿੱਦੜ, ਤੇ ਸੁੱਤੇ ਪਏ ਸ਼ੇਰ ਦੀ ਪੂਛ ਨੂੰ ਖਿੱਚਣ ਡਿਆ ਪਿਆ। ਉਹ ਖਿੱਚੀ ਜਾਂਦਾ ਸੀ, ਖਿੱਚੀ ਜਾਂਦਾ ਸੀ, ਸ਼ੇਰ ਉੱਠਿਆ ਨਹੀਂ। ਤੇ ਗਿੱਦੜ ਨੇ ਸੋਚਿਆ ਪਤਾ ਨਹੀਂ ਇਹ ਮਰਿਆ ਪਿਆ। ਉਹਨੇ ਕੀ ਕੀਤਾ, ਗਿੱਦੜੀ ਨੇ ਉਹਨੂੰ ਪੰਪ ਦਿੱਤਾ, ਮਹਾਰਾਜ ਇਹ ਤਾਂ ਮਰਿਆ, ਖਿੱਚ ਕੇ ਘਰ ਨੂੰ ਲੈ ਚਲੋ, ਆਪਾਂ ਭੋਜਨ ਖਾਇਆ ਕਰਾਂਗੇ। ਤਾਂ ਗਿੱਦੜ ਨੇ ਉਹਦੀ ਪੂਛ ਨੂੰ ਲਪੇਟਾ ਪਾ ਲਿਆ। ਕਹਿੰਦੇ ਜਿਸ ਵੇਲੇ ਮਹਾਰਾਜ ਦੀ ਕਿਰਪਾ ਨਾਲ ਉੱਠ ਕੇ ਖੜਾ ਹੋਇਆ ਨਾ, ਉਹ ਊਠ ਦੀ ਪੂਛ ਨੂੰ ਹੱਥ ਪਾ ਲਿਆ, ਬੱਲ- ਪੂਛ ਬੰਨ੍ਹ ਲਈ ਸੀ ਉਹਨੇ। ਜਦੋਂ ਉਹ ਉੱਠ ਕੇ ਖੜਾ ਹੋਇਆ ਤਾਂ ਗਿੱਦੜ ਵਿਚਾਰਾ ਹਵਾ 'ਚ ਹੀ ਲਟਕਦਾ ਇਦਾਂ ਇਦਾਂ ਕਹਿੰਦਾ ਸੀ। ਤਾਂ ਗਿੱਦੜੀ ਪਤਾ ਕੀ ਕਹਿੰਦੀ? ਕਹਿੰਦੀ, ਪਤੀ ਦੇਵ ਜੀ, ਪੈਰ ਤਾਂ ਥੱਲੇ ਲਾਓ। ਕਹਿੰਦਾ ਖਿੱਚ। ਇਸ ਕਰਕੇ ਮੇਰੀ ਬੇਨਤੀ ਆ ਹੱਥ ਜੋੜ ਕੇ ਸਾਧੂ ਸੰਤ ਸਮਾਜ ਵੱਲੋਂ ਕਿ ਇਹ ਜਿਹੜੇ ਦੇਸ਼ ਵਾਲੇ ਆ ਹਨਾ, ਇਹਦੇ ਵਿੱਚ ਚਾਹੇ ਸਾਡਾ ਪ੍ਰਧਾਨ ਮੰਤਰੀ ਆ, ਚਾਹੇ ਸਾਡੇ ਦੇਸ਼ ਦਾ ਮੁੱਖ ਮੰਤਰੀ ਆ, ਚਾਹੇ ਬਾਕੀ ਦੇ ਦੇਸ਼ਾਂ ਦੇ ਜਿੰਨੇ ਵੀ ਸਟੇਟਾਂ ਦੇ ਮੁੱਖ ਮੰਤਰੀ ਆ, ਸਾਡੀ ਫੌਜ ਇਹ ਬਹੁਤ ਵੱਡੇ ਕੱਦ ਵਾਲੀ ਆ, ਇਹ ਬਹੁਤ ਵੱਡੀ ਸੋਚ ਵਾਲੀ ਆ। ਤਾਂ ਜਿਹੜਾ ਫਿਰ ਦੂਸਰਾ ਸ਼ਰਾਰਤੀ ਅਨਸਰ ਇਹਨਾਂ ਨੂੰ ਧਮਕੀਆਂ ਦੇ ਰਿਹਾ ਹਨਾ, ਉਹਦਾ ਹਾਲ ਉਹੀ ਹੀ ਹੋਣਾ। ਜਦੋਂ ਲਟਕ ਗਿਆ ਹਨਾ ਗਿੱਦੜ ਵਾਂਗੂ, ਤਾਂ ਫਿਰ ਧਰਤੀ ਤੇ ਪੈਰ ਨਹੀਂ ਲੱਗਣੇ। ਇਸ ਕਰਕੇ ਸੋਚਣਾ ਬੰਦ ਕਰ ਦੇਵੇ, ਸ਼ਰਾਰਤਾਂ ਬੰਦ ਕਰ ਦੇਵੇ, ਨਹੀਂ ਤਾਂ ਜਿੱਦਣ ਜਵਾਬ ਦੇਤਾ ਹਨਾ, ਤਾਂ ਉਦਣ ਫਿਰ ਉਹ ਸ਼ਰਾਰਤੀ ਅਨਸਰਾਂ ਦਾ ਹਾਲ ਕੀ ਹੋਣਾ, ਉਹ ਫਿਰ ਪ੍ਰਮਾਤਮਾ ਹੀ ਜਾਣੇਗਾ। ਇਸ ਕਰਕੇ ਫੇਰ ਦੁਬਾਰਾ ਕੀ ਬੇਨਤੀ ਹੈ ਕਿ ਪ੍ਰਮਾਤਮਾ ਇਦਾਂ ਦੇ ਹਾਲਾਤ ਨਾ ਪੈਦਾ ਕਰੇ, ਜਦੋਂ ਕਿ ਇੰਡੀਆ ਸਰਕਾਰ ਮਜਬੂਰ ਹੋ ਕੇ ਆਪਣਾ ਰਸਤਾ ਸਾਫ਼ ਕਰਨੇ ਤੇ ਆ ਗਈ ਹੈ ਨਾ, ਤਾਂ ਰਸਤਾ ਉਹਨੇ ਸਾਫ਼ ਕਰਕੇ ਹੀ ਹਟਣਾ।